ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਹੁਣ ਇੱਕ ਨਵਾਂ ਵਿਵਾਦ ਖੜਾ ਹੋ ਗਿਆ ਹੈ। ਚਰਚਾਵਾਂ ਚੱਲ ਰਹੀਆਂ ਨੇ ਕਿਉਂਕਿ ਹੁਣ ਇਹਨਾਂ ਸੰਸਥਾਵਾਂ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਐਂਟਰੀ ਹੋ ਗਈ ਹੈ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਵੱਲੋਂ ਐਲਾਨ ਕੀਤਾ ਗਿਆ ਵੀ ਪੰਜਾਬ ਦੇ ਹਾਲਾਤ ਬੜੇ ਖਰਾਬ ਚੱਲ ਰਹੇ ਨੇ ਤੇ ਡੇਰਾ ਸੱਚਾ ਸੌਦਾ ਵੱਲੋਂ ਵੀ ਰਾਹਤ ਸਮੱਗਰੀ ਪੰਜਾਬ ਦੇ ਲੋਕਾਂ ਨੂੰ, ਹੜ੍ਹ ਪੀੜਤ ਲੋਕਾਂ ਨੂੰ ਦਿੱਤੀ ਜਾਊਗੀ। ਦੂਜੇ ਪਾਸੇ ਹੁਣ ਸਿੱਖ ਕੌਮ ਵੱਲੋਂ ਵੀ, ਖਾਸ ਤੌਰ ਤੇ ਜੇ ਦਮਦਮੀ ਟਕਸਾਲ ਦੀ ਆਪਾਂ ਗੱਲ ਕਰੀਏ ਤਾਂ ਟਕਸਾਲ ਦੇ ਆਗੂਆਂ ਵੱਲੋਂ ਸਿੱਧੇ ਤੌਰ ਤੇ ਚੈਲੰਜ ਕਰ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ ਵੀ ਡੇਰਾ ਸੱਚਾ ਸੌਦਾ ਵੱਲੋਂ ਜਿਹੜੀ ਵੀ ਰਾਸ਼ਨ ਸਮੱਗਰੀ ਭੇਜੀ ਜਾਊਗੀ, ਉਹ ਰਾਸ਼ਨ ਸਮੱਗਰੀ ਕੋਈ ਵੀ ਪੰਜਾਬ ਦਾ ਵਿਅਕਤੀ ਪ੍ਰਵਾਨ ਨਹੀਂ ਕਰੂਗਾ। ਉਸ ਰਾਹਤ ਸਮੱਗਰੀ ਨੂੰ ਬਿਲਕੁਲ ਵੀ ਲਿਆ ਨਹੀਂ ਜਾਊਗਾ। ਰਾਸ਼ਨ ਹੋਵੇ ਚਾਹੇ ਕਿਸੇ ਤਰੀਕੇ ਦੀ ਕੋਈ ਵੀ ਮਦਦ ਡੇਰਾ ਸੱਚਾ ਸੌਦਾ ਵੱਲੋਂ ਭੇਜੀ ਗਈ ਹੋਵੇ, ਉਹ ਬਿਲਕੁਲ ਵੀ ਨਹੀਂ ਲਈ ਜਾਊਗੀ। ਦਮਦਮੀ ਟਕਸਾਲ ਨੇ ਸਾਫ਼ ਤੌਰ ਤੇ ਕਿਹਾ ਹੈ, ਜਿਹੜੇ ਆਗੂ ਨੇ ਭਾਈ ਰਣਜੀਤ ਸਿੰਘ ਹੋਣਾ ਨੇ ਇਹ ਗੱਲ ਆਖੀ ਹੈ ਵੀ ਇੱਕ ਬਲਾਤਕਾਰੀ ਤੇ ਉਸਦੇ ਸੰਗੀ ਸਾਥੀਆਂ।